ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਫਰੀਦਕੋਟ ਦੇ ਵਿੱਚ ਹਾਂ, ਜਿੱਥੇ ਕਿ ਬਾਬਾ ਫਰੀਦ ਜੀ ਦੇ ਸਥਾਨ ਤੇ ਜਾਂਦੇ ਰਸਤੇ ਤੇ ਤੁਸੀਂ ਦੇਖ ਸਕਦੇ ਹੋ ਭਿਖਾਰੀ ਕਿਵੇਂ ਬੈਠੇ ਨੇ। ਕੀ ਨਾਮ ਆ ਤੇਰਾ?
ਹੈਂ?
ਨਾਮ ਕੀ ਆ?
पता नहीं।
ਖੜੀ ਹੋ ਜਾ, ਖੜੀ ਖੜੀ ਹੋ ਜਾ, ਖੜੀ ਹੋ ਜਾ। ਕੀ ਨਾਮ ਆ ਤੇਰਾ?
पता नहीं ना मेरे मम्मी को पता सी।
ਕਿੰਨੀ ਉਮਰ ਹੈ ਤੇਰੀ?
उम्र की पता नहीं मेरे को तो।
ਕਿੱਥੇ ਆ ਤੇਰੀ ਮੰਮੀ? ਕਿਹਨੇ ਭੇਜਿਆ ਤੈਨੂੰ ਇੱਥੇ ਭੀਖ ਮੰਗਣ? ਕਿੱਥੇ ਦੀ ਰਹਿਣ ਵਾਲੀ ਆ ਪਿੱਛੋਂ? ਯੂਪੀ ਦੀ, ਬਿਹਾਰ ਦੀ, ਕਿੱਥੇ ਦੀ ਆ?
राजस्थान के।
ਰਾਜਸਥਾਨ ਦੀ ਆ। ਉਰੇ ਤੈਨੂੰ ਕਿਹਨੇ ਬਿਠਾਇਆ ਭੀਖ ਮੰਗਣ ਵਾਸਤੇ?
बिठावे कौन है?
हैं?
ऐसे मांगने आए। मम्मी है ही नहीं, मर गई।
ਫਿਰ ਨਾਮ ਵੀ ਨਾਲੇ ਲੈ ਗਈ ਤੇਰਾ, ਨਾਮ ਤੈਨੂੰ ਪਤਾ ਨਹੀਂ ਹੈ?
मैंने पता नहीं।
ਬੇਵਕੂਫ ਨਾ ਬਣਾ। ਅੱਛਾ, ਫਿਰ ਬਾਅਦ ਚ ਉਰੇ ਰੋਵੇਂਗੀ। ਆਹ ਕੀ ਲੁਕੋਇਆ ਹੋਇਆ? ਨਾਲ ਕੌਣ ਆ ਤੇਰੇ? ਵਿਆਹ ਹੋਇਆ ਤੇਰਾ?
हाँ।
ਘਰ ਵਾਲਾ ਕੀ ਕਰਦਾ ਤੇਰਾ?
सामान बेचता।
ਉਹਦਾ ਨਾਮ ਪਤਾ ਤੈਨੂੰ? ਉਹਦਾ ਨਾਮ ਵੀ ਨਹੀਂ ਪਤਾ। ਪਤਾ ਕੀ ਆ ਤੈਨੂੰ, ਉਹ ਦੱਸ ਦੇ।
पता है नहीं मेरे।
ਕਿੱਥੇ ਘਰ ਕਿੱਥੇ ਆ, ਉਹ ਪਤਾ?
ਫਿਰੋਜ਼ਪੁਰ ਕੋਲੇ ਰਹਿੰਦੇ।
ਉਹ ਨਹੀਂ ਭੁੱਲ ਗਈ। ਫਿਰੋਜ਼ਪੁਰ ਤੋਂ ਉਰੇ ਭੀਖ ਮੰਗਣ ਆਈਆਂ ਹੈ। ਕਰਾਂ ਪੁਲਿਸ ਨੂੰ ਫੋਨ?
जा रहे हैं तो।
ਇੱਧਰ ਖੜ ਜਾ, ਇੱਧਰ ਪਹਿਲੇ ਇੱਧਰ ਖੜ ਕੇ ਗੱਲ ਸੁਣ ਲੈ। ਨਾਮ ਦੱਸ ਤੇਰਾ ਕੀ ਆ? ਨਹੀਂ ਮੈਂ ਪੁਲਿਸ ਬੁਲਾਊਂ, ਫਿਰ ਪੁਲਿਸ ਪੁੱਛੂਗੀ ਕਿ ਪਾਗਲਾਂ ਨੂੰ।
ਮੈਨੂੰ ਪਤਾ ਨਹੀਂ। पता होता तो मैं ਦੱਸ ਦੇ दी नहीं अंकल।
ਐ ਕਿਵੇਂ ਨਹੀਂ ਪਤਾ? ਐ ਕਿਵੇਂ ਹੋ ਜੂ? ਪਤੀ ਦਾ ਤੈਨੂੰ ਪਤਾ ਬਾਕੀ। ਹੈਲੋ, ਆਪਾਂ ਜੀ ਬਾਬਾ ਫਰੀਦ ਨੂੰ ਜਿਹੜਾ ਰਸਤਾ ਜਾਂਦਾ ਜੀ, ਉੱਥੇ ਇੱਕ ਭਿਖਾਰਨ 420 ਕਰ ਰਹੀ ਹੈ, ਨਾਮ ਵੀ ਨਹੀਂ ਦੱਸ ਰਹੀ। ਨੰਬਰ ਕਿੰਨਾ, ਮੋਬਾਈਲ ਨੰਬਰ ਕਿੰਨਾ ਤੇਰੇ ਪਤੀ ਦਾ?
ਮੈਨੂੰ ਪਤਾ ਕਹਾਂ।
ਤੈਨੂੰ ਭੀਖ ਮੰਗਣਾ ਪਤਾ, ਉਰੇ ਲੋਕਾਂ ਨੂੰ ਤੰਗ ਕਰਨਾ ਪਤਾ, ਲੋਕਾਂ ਮੂਹਰੇ ਹੱਥ ਅੱਡਣਾ ਪਤਾ। ਅਗਲਾ ਤੈਨੂੰ ਪਤਾ ਗੁਰੂ ਘਰ ਕਿਉਂ ਜਾਂਦਾ ਹੁੰਦਾ? ਵੀ ਮਨ ਦੀ ਸ਼ਾਂਤੀ ਲਈ, ਵੀ ਚੱਲ ਨਾਮ ਮਹਾਰਾਜ ਦਾ ਨਾਮ ਲੈ ਲਈਏ ਜਾ ਕੇ, ਰੱਬ ਦਾ ਨਾਮ ਲੈ ਲਈਏ। ਤੂੰ ਅਗਲੇ ਨੂੰ ਉਰੇ ਹੀ ਤੰਗ ਕਰਨ ਲੱਗ ਜਾਂਦੇ ਹੋ ਤੁਸੀਂ, ਉਰੇ ਰੈਕਟ ਚਲਾਇਆ ਤੁਸੀਂ। ਤੁਹਾਡੀਆਂ ਪਤਾ ਸੀ ਲੁਧਿਆਣੇ ਤੋਂ ਆਏ, ਤੁਹਾਡੇ ਕਰਕੇ ਉੱਥੇ ਤੱਕ ਸਾਨੂੰ ਸ਼ਿਕਾਇਤਾਂ ਪਹੁੰਚੀਆਂ ਨੇ ਤੁਹਾਡੀਆਂ।
ਬਹੁਤ ਆ ਸੰਗਤਾਂ ਇਹੋ ਜਿਹੀਆਂ।
ਪਤਾ ਹੀ ਸਾਨੂੰ ਬਹੁਤ ਸ਼ਿਕਾਇਤ ਪਹੁੰਚੀ ਆ।
ਵੀਰਵਾਰ ਆ ਕੇ ਵੇਖੋ, ਇੱਥੇ ਲੰਘਣ ਨਹੀਂ ਦਿੰਦੇਗੇ।
ਨਾਮ ਇਹ ਹੋ ਸਕਦਾ ਕਹਿੰਦੀ ਨਾਮ ਨਹੀਂ ਪਤਾ ਮੈਨੂੰ ਮੇਰਾ ਕੀ ਆ।
ਸਾਰਾ ਪਤਾ।
ਉਹ ਵੀ 420 ਕਰ ਰਹੀ ਹੈ ਇਹ।
ਹਜੇ ਉਧਰਲੀ ਸਾਈਡ ਦੇਖੋ ਜਾ ਕੇ, ਉਧਰਲੀ ਸਾਈਡ ਹੀ ਬਹੁਤ ਹੁੰਦੇ ਆ।
ਸਾਰੇ ਕੋਈ ਨਹੀਂ ਕਰਦੇ ਆ ਜੀ ਸਫਾਈ, ਇਹਨਾਂ ਨੂੰ ਇਹ ਚੁਕਾਉਂਦੇ ਆ ਉਰੋਂ। ਆਪਣੇ ਲੋਕ ਦੇਣੋਂ ਹਟ ਜਾਣ ਨਾ ਤਾਂ ਹੀ।
ਉਹ ਨਹੀਂ ਜੀ, ਆਪਣੇ ਲੋਕਾਂ ਨੇ ਸਿਰੇ ਆਪ ਹੀ ਚੜਾਇਆ ਹੈ।
ਬਾਹਲੀ ਸੰਗਤ ਇਹਦੇ ਜੋ ਵੀਰਵਾਰ ਆ ਕੇ ਤੁਸੀਂ ਵੇਖੋ, ਵੀਰਵਾਰ ਇੰਨੀ ਕੀ ਆਉਂਦੇ ਆ,
ਬਸ ਬੁਰਾ ਹਾਲ ਹੁੰਦਾ ਲੰਗਰ ਸੰਗਤ ਦਾ।
ਭਾਜੀ ਇੰਨਾ ਕਰਕੇ ਜਿਹੜੇ ਆਪਣੇ ਲੋੜਵੰਦ ਨੇ ਨਾ ਉਰੇ, ਉਹਨਾਂ ਦੀ ਮਦਦ ਨਹੀਂ ਹੁੰਦੀ।
ਹੱਦੋਂ ਜ਼ਿਆਦਾ ਵੱਧ ਆ। ਹੂੰ।
ਇਹ ਆਪਣੇ ਘਰ ਕੋਠੀਆਂ ਬਣਾਈ ਬੈਠੇ ਨੇ, ਆਪਣੇ ਵਿਚਾਰਿਆਂ ਦੇ ਕਈਆਂ ਦੇ ਛੱਤ ਨਹੀਂ ਹੈਗੀ। ਉਹ ਜਾਣਦਾ ਇਹਨੂੰ? ਇਹਨੂੰ ਜਾਣਦਾ?
ਨਾ ਜੀ।
ਸਟੈਂਡ ਵਾਲੀ ਸਾਈਡ ਜਾਓ, ਸਟੈਂਡ ਕੰਨੀ ਬਹੁਤ ਹੁੰਦੇ ਆ।
ਇਹ ਉੱਧਰ ਰਹਿੰਦਾ ਹੈਗਾ ਜੀ, ਫਰੀਦਪੁਰ ਰੋਡ ਤੇ।
ਕੀ ਨਾਮ ਹੈ ਇਹਦਾ ਪਤਾ?
ਨਾਂ ਦਾ ਨਹੀਂ ਪਤਾ ਹੈਗਾ ਜੀ, ਇਹ ਰਹਿੰਦਾ ਫਰੀਦਪੁਰ ਰੋਡ ਤੇ।
ਇਹਦੇ ਘਰ ਵਾਲਾ ਕੀ ਕਰਦਾ?
ਪਤਾ ਨਹੀਂ ਜੀ, ਘਰ ਵਾਲਾ ਬਾਰੇ ਨਹੀਂ, ਰਹਿੰਦਾ ਉੱਧਰ ਹੈ ਜੀ ਇਹ।
ਕਿੱਥੇ ਰਹਿੰਦੀ ਹੈ? ਕਿਰਾਏ ਤੇ ਰਹਿੰਦੀ ਆ? ਉਰੇ ਦੋ ਬੀਬੀਆਂ ਬੁਲਾ ਕੇ ਨਾ ਤੇਰੇ ਥਾਪੜੇ ਲਵਾ ਦਈਏ, ਤੈਨੂੰ ਤੇਰੇ ਦਾਦੇ ਨਾਨਿਆਂ ਦਾ ਖਾਨਦਾਨ ਦਾ ਨਾਮ ਯਾਦ ਆ ਜਾਊਗਾ। ਤੂੰ ਉਰੇ ਬੇਵਕੂਫ ਪੰਜਾਬੀਆਂ ਨੂੰ ਤਾਂ ਬੇਵਕੂਫ ਹੀ ਸਮਝਦੇ ਤੁਸੀਂ ਵੀ ਝੱਲੇ ਨੇ, ਪੈਸੇ ਦੇਈ ਜਾਂਦੇ ਨੇ, ਲਈ ਜਾਓ।
पता होता तो मैं बता देती।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਫਰੀਦਕੋਟ ਦੇ ਵਿੱਚ ਹਾਂ, ਜਿੱਥੇ ਕਿ ਬਾਬਾ ਫਰੀਦ ਜੀ ਦੇ ਸਥਾਨ ਤੇ ਜਾਂਦੇ ਰਸਤੇ ਤੇ ਤੁਸੀਂ ਦੇਖ ਸਕਦੇ ਹੋ ਭਿਖਾਰੀ ਕਿਵੇਂ ਬੈਠੇ ਨੇ। ਕੀ ਨਾਮ ਆ ਤੇਰਾ?
ਹੈਂ?
ਨਾਮ ਕੀ ਆ?
पता नहीं मेरे को।
ਖੜੀ ਹੋ ਜਾ, ਖੜੀ ਖੜੀ ਹੋ ਜਾ, ਖੜੀ ਹੋ ਜਾ।
फिर पता नहीं ना मेरे मम्मी को पता सी।
ਕੀ ਨਾਮ ਆ ਤੇਰਾ?
ਕਿੰਨੀ ਉਮਰ ਹੈ ਤੇਰੀ?
उम्र की पता नहीं मेरे को तो।
ਕਿੱਥੇ ਆ ਤੇਰੀ ਮੰਮੀ? ਕਿਹਨੇ ਭੇਜਿਆ ਤੈਨੂੰ ਇੱਥੇ ਭੀਖ ਮੰਗਣ ਲਈ?
भेजे को रोटी का।
ਹੈਂ? ਕਿੱਥੇ ਦੀ ਰਹਿਣ ਵਾਲੀ ਆ ਪਿੱਛੋਂ? ਯੂਪੀ ਦੀ, ਬਿਹਾਰ ਦੀ, ਕਿੱਥੇ ਦੀਆਂ?
फीकोड़ राजस्थान के।
ਰਾਜਸਥਾਨ ਦੀਆਂ। ਉਰੇ ਤੈਨੂੰ ਕਿਹਨੇ ਬਿਠਾਇਆ ਭੀਖ ਮੰਗਣ ਵਾਸਤੇ?
बिठावे कौन ऐसे मांगने आए थे।
ਹੈਂ? ਮੰਮੀ ਕਿੱਥੇ ਆ? ਉਹਨੂੰ ਬੁਲਾ ਲਾ, ਨਹੀਂ ਅਸੀਂ ਪੁਲਿਸ ਬੁਲਾਉਣ ਲੱਗੇ ਆ ਫਿਰ।
मम्मी है ही नहीं, मर गई।
ਫਿਰ ਨਾਮ ਵੀ ਨਾਲੇ ਲੈ ਗਈ, ਤੇਰਾ ਨਾਮ ਤੈਨੂੰ ਪਤਾ ਨਹੀਂ ਹੈ?
मैनू पता नहीं।
ਬੇਵਕੂਫ ਨਾ ਬਣਾ। ਅੱਛਾ, ਫਿਰ ਬਾਅਦ ਚ ਉਰੇ ਰੋਵੇਂਗੀ। ਆਹ ਕੀ ਲੁਕੋਇਆ ਹੋਇਆ? ਕਿੱਥੇ ਰਹਿਨੀ, ਕਿੱਥੇ ਆ ਉਰੇ?
नहीं फीकोड़ रहंदे थे।
ਕਿਹੜੀ ਜਗ੍ਹਾ?
ਫਿਰੋਜ਼ਪੁਰ ਰੋਡ ਕੋਲੇ।
ਕੌਣ ਨਾਲ, ਕੌਣ ਆ ਤੇਰੇ? ਵਿਆਹ ਹੋਇਆ ਤੇਰਾ?
हाँ।
ਘਰ ਵਾਲਾ ਕੀ ਕਰਦਾ ਤੇਰਾ?
सामान बेचता।
ਉਹਦਾ ਨਾਮ ਪਤਾ ਤੈਨੂੰ? ਉਹਦਾ ਨਾਮ ਵੀ ਨਹੀਂ ਪਤਾ।
हाँ।
ਪਤਾ ਕੀ ਆ ਤੈਨੂੰ, ਉਹ ਦੱਸ ਦੇ।
पता है नहीं मेरे।
ਕਿੱਥੇ ਘਰ ਕਿੱਥੇ ਆ ਉਹ ਪਤਾ?
ਫਿਰੋਜ਼ਪੁਰ ਕੋਲੇ ਰਹਿੰਦੇ।
ਉਹ ਨਹੀਂ ਭੁੱਲ ਗਈ, ਫਿਰੋਜ਼ਪੁਰ ਤੋਂ ਉਰੇ ਭੀਖ ਮੰਗਣ ਆਈਆਂ ਹੈ।
ऐसे आ गए थे।
ਖੜ ਜਾ, ਤੈਨੂੰ ਪੁਲਿਸ 'ਚ ਫੜਾਉਂਦੇ ਆ, ਤੈਨੂੰ ਪਤਾ ਨਹੀਂ ਨਾ।
ओ
ਇੱਧਰ ਖੜ ਜਾ, ਉਰੇ ਖੜ ਜਾ, ਇੱਧਰ। ਕੋਈ ਗੰਦ ਪਾਇਆ ਉਰੇ। ਤੈਨੂੰ ਪਤਾ ਨਹੀਂ ਉਰੇ ਮਰਿਆਦਾ ਨਹੀਂ ਹੈਗੀ ਗੁਰੂ ਘਰਾਂ 'ਚ ਭੀਖ ਮੰਗਣ ਦੀ?
सीधे नहीं।
ਕਿਹਨੇ ਭੇਜਿਆ ਤੈਨੂੰ ਉਰੇ?
कौन भेजे ऐसे आए थे, आटा मांगने के लिए आ गए थे।
ਨਹੀਂ, ਆਟਾ ਮੰਗਣ ਉਰੇ ਆਉਣਾ? ਲੰਗਰ ਛਕ ਲਾ ਤੂੰ, ਲੰਗਰ ਨੂੰ ਥੋੜੀ ਮਨਾ ਕਰਦੇ ਤੈਨੂੰ। ਆਟਾ ਮੰਗਣਾ ਮੈਂ ਕਿ ਤੂੰ? ਕਰਾਂ ਪੁਲਿਸ ਨੂੰ ਫੋਨ?
जा रहे हैं अंकल, हम तो करे।
ਇੱਧਰ ਖੜ ਜਾ, ਇੱਧਰ ਪਹਿਲੇ ਇੱਧਰ ਖੜ ਕੇ ਗੱਲ ਸੁਣ ਲੈ। ਨਾਮ ਦੱਸ ਤੇਰਾ ਕੀ ਆ? ਨਹੀਂ ਮੈਂ ਪੁਲਿਸ ਬੁਲਾਊਂ, ਫਿਰ ਪੁਲਿਸ ਪੁੱਛੂਗੀ।
मैनू पता नहीं। नहीं, मैनू पता नहीं ना अंकल। मम्मी ਨੂੰ पता।
ਤੇਰੇ ਪਤੀ ਦਾ ਕੀ ਨਾਮ ਆ?
जगदीश नाम है।
ਉਹਦਾ ਨਾਮ ਪਤਾ ਹੈ?
हाँ, उसका तो नाम पता है।
ਬੱਚੇ ਕਿੰਨੇ ਨੇ?
बच्चे नहीं।
ਐ ਹੋ ਜਾਊਗਾ, ਨਾਮ ਨਹੀਂ ਪਤਾ ਤੇ ਬੇਵਕੂਫ ਸ਼ਰੇਆਮ ਬਣਾਉਣ ਲੱਗੀ ਪਈ ਆ ਇਹ। ਫਿਰ ਪੁਲਿਸ ਤੈਨੂੰ ਪੁਲਿਸ ਹਵਾਲੇ ਕਰੀਏ ਫਿਰ ਜੇ ਨਹੀਂ ਪਤਾ। ਖੜ ਜਾ ਤੂੰ।
सीधे घरे जा रहे हैं।
ਨਹੀਂ ਨਹੀਂ, ਪੁਲਿਸ ਬੁਲਾਉਂਦੇ ਆ, ਨਾਮ ਦੱਸ ਦੇ ਨਹੀਂ ਆਪਣਾ।
ये मेरा नाम पता नहीं ना मैनू अंकल।
ਕਿਉਂ ਪਾਗਲਾਂ ਨੂੰ?
पता होता तो मैं दस दे दी नहीं अंकल।
ਐ ਕਿਵੇਂ ਨਹੀਂ ਪਤਾ, ਐ ਕਿਵੇਂ ਹੋ ਜੂ? ਪਤੀ ਦਾ ਤੈਨੂੰ ਪਤਾ ਬਾਕੀ।
हाँ।
ਹੈਲੋ, ਆਪਾਂ ਜੀ ਬਾਬਾ ਫਰੀਦ ਨੂੰ ਜਿਹੜਾ ਰਸਤਾ ਜਾਂਦਾ ਜੀ, ਉੱਥੇ ਇੱਕ ਭਿਖਾਰਨਾ 420 ਕਰ ਰਹੀ ਹੈ, ਨਾਮ ਵੀ ਨਹੀਂ ਦੱਸ ਰਹੀ, ਲੇਡੀ ਹੈ ਇੱਥੇ ਜੀ। ਹੁਣ ਤੈਨੂੰ ਪੁਲਿਸ ਪੁੱਛੂਗੀ, ਕੋਈ ਨਹੀਂ ਫਿਰ। ਨਹੀਂ, ਤੈਨੂੰ ਭੇਜਦੇ ਆ ਜੇਲ੍ਹ, ਨਾਲੇ ਤੇਰੇ ਪਤੀ ਨੂੰ ਭੇਜਦੇ ਆ ਜੇਲ੍ਹ, ਜਿਹੜਾ ਤੇਰੇ ਤੋਂ ਭੀਖ ਮੰਗਾਉਂਦਾ ਉਰੇ।
मैनू पता होता तो मैं दस। भीख वो थोड़ी मंगाते अंकल।
ਉਹਦਾ ਨੰਬਰ ਕਿੰਨਾ, ਮੋਬਾਈਲ ਨੰਬਰ ਕਿੰਨਾ ਤੇਰੇ ਪਤੀ ਦਾ?
मैनू पता कहाँ।
ਤੈਨੂੰ ਭੀਖ ਮੰਗਣਾ ਪਤਾ, ਉਰੇ ਲੋਕਾਂ ਨੂੰ ਤੰਗ ਕਰਨਾ ਪਤਾ, ਲੋਕਾਂ ਮੂਹਰੇ ਹੱਥ ਅੱਡਣਾ ਪਤਾ। ਅਗਲਾ ਤੈਨੂੰ ਪਤਾ ਗੁਰੂ ਘਰ ਕਿਉਂ ਜਾਂਦਾ ਹੁੰਦਾ? ਵੀ ਮਨ ਦੀ ਸ਼ਾਂਤੀ ਲਈ, ਵੀ ਚੱਲ ਨਾਮ ਮਹਾਰਾਜ ਦਾ ਨਾਮ ਲੈ ਲਈਏ ਜਾ ਕੇ, ਰੱਬ ਦਾ ਨਾਮ ਲੈ ਲਈਏ। ਤੂੰ ਅਗਲੇ ਨੂੰ ਉਰੇ ਹੀ ਤੰਗ ਕਰਨ ਲੱਗ ਜਾਂਦੇ ਹੋ ਤੁਸੀਂ, ਉਰੇ ਰੈਕਟ ਚਲਾਇਆ ਤੁਸੀਂ। ਤੁਹਾਡੀਆਂ ਪਤਾ ਸੀ ਲੁਧਿਆਣੇ ਤੋਂ ਆਏ, ਤੁਹਾਡੇ ਕਰਕੇ ਉੱਥੇ ਤੱਕ ਸਾਨੂੰ ਸ਼ਿਕਾਇਤਾਂ ਪਹੁੰਚੀਆਂ ਨੇ ਤੁਹਾਡੀਆਂ।
ਇੱਕ ਅੱਧਾ ਨਹੀਂ, ਬਹੁਤ ਆ ਬਾਈ, ਬਹੁਤ ਆ ਸੰਗਤਾਂ ਇਹੋ ਜਿਹੀਆਂ।
ਹੈ ਜੀ, ਪਤਾ ਹੀ ਸਾਨੂੰ ਬਹੁਤ ਸ਼ਿਕਾਇਤ ਪਹੁੰਚੀ ਆ।
ਵੀਰਵਾਰ ਆ ਕੇ ਵੇਖੋ, ਇੱਥੇ ਲੰਘਣ ਨਹੀਂ ਦਿੰਦੇਗੇ।
ਨਾਮ ਇਹ ਹੋ ਸਕਦਾ ਕਹਿੰਦੀ ਨਾਮ ਨਹੀਂ ਪਤਾ ਮੈਨੂੰ ਮੇਰਾ ਕੀ ਆ।
ਸਾਰਾ ਪਤਾ।
ਉਹ ਵੀ 420 ਕਰ ਰਹੀ ਆ ਇਹ।
ਹਜੇ ਉਧਰਲੀ ਸਾਈਡ ਦੇਖੋ ਜਾ ਕੇ, ਉਧਰਲੀ ਸਾਈਡ ਹੀ ਬਹੁਤ ਹੁੰਦੇ ਆ।
ਸਾਰੇ ਕੋਈ ਨਹੀਂ ਕਰਦੇ ਆ ਜੀ ਸਫਾਈ, ਇਹਨਾਂ ਨੂੰ ਇਹ ਚੁਕਾਉਂਦੇ ਆ ਉਰੋਂ। ਨਹੀਂ, ਤੇਰੇ ਰਾਜਸਥਾਨ 'ਚ ਨਹੀਂ ਹੈਗੀ ਕੋਈ ਜਗ੍ਹਾ, ਉੱਥੇ ਭੀਖ ਮੰਗ ਲੈ।
ਇੱਥੇ ਵੀਰਵਾਰ ਆਓ ਜੇ, ਵੀਰਵਾਰ ਇੰਨੀ ਕੀ ਸੰਗਤ ਆਉਂਦੀ ਹੱਦੋਂ ਜ਼ਿਆਦਾ ਵੱਧ।
ਚੰਗੇ ਭਲੇ ਮੰਗੀ ਜਾਂਦੇ ਆ।
हम नहीं आएंगे,
ਤੈਨੂੰ ਰਾਜਸਥਾਨ 'ਚ ਨਹੀਂ ਕੋਈ ਜਗ੍ਹਾ ਹੈਗੀ?
नहीं आएंगे अंकल।
ਉਰੇ ਤਾਂ ਮਰਿਆਦਾ ਨਹੀਂ, ਲੰਗਰ ਚੱਲਦੇ, ਜਦ ਮਰਜ਼ੀ ਲੰਗਰ ਛਕੋ ਤੁਸੀਂ, ਦਵਾਈ ਲੈਣੀ ਆ ਉਹ ਲਓ, ਤੁਸੀਂ ਭੀਖ ਕਾਹਦੇ ਵਾਸਤੇ ਮੰਗਦੇ ਹੋ?
ਲੰਮੇ ਬੰਦੇ ਬਹਿਣੇ ਹਟ ਗਏ, ਆਪੇ ਹਟ ਜਾਣਗੇ, ਉਹ ਨਹੀਂ ਹਟਦੇ, ਉਹ ਨਹੀਂ ਬਹਿਣਾ।
ਆਪਣੇ ਲੋਕ ਦੇਣੋਂ ਹਟ ਜਾਣ ਨਾ ਤਾਂ ਹੀ।
ਉਹ ਨਹੀਂ ਜੀ, ਆਪਣੇ ਲੋਕਾਂ ਨੇ ਸਿਰੇ ਆਪ ਹੀ ਚੜਾਇਆ ਹੈ।
ਬਾਹਲੀ ਸੰਗਤ ਤੇ ਜੋ ਵੀਰਵਾਰ ਆ ਕੇ ਤੁਸੀਂ ਵੇਖੋ, ਵੀਰਵਾਰ ਇੰਨੇ ਕੀ ਆਉਂਦੇ ਆ,
ਬਸ ਬੁਰਾ ਹਾਲ ਹੁੰਦਾ ਲੰਗਰ ਸੰਗਤ ਦਾ।
ਭਾਜੀ ਇੰਨਾ ਕਰਕੇ ਜਿਹੜੇ ਆਪਣੇ ਲੋੜਵੰਦ ਨੇ ਨਾ ਉਰੇ, ਉਹਨਾਂ ਦੀ ਮਦਦ ਨਹੀਂ ਹੁੰਦੀ।
ਹੱਦੋਂ ਜ਼ਿਆਦਾ ਵੱਧ ਆ।
ਇਹ ਆਪਣੇ ਘਰ ਕੋਠੀਆਂ ਬਣਾਈ ਬੈਠੇ ਨੇ, ਆਪਣੇ ਵਿਚਾਰਿਆਂ ਦੇ ਕਈਆਂ ਦੇ ਛੱਤ ਨਹੀਂ ਹੈਗੀ ਜੀ, ਇਹੋ ਜਿਹੇ ਲੋਕ ਵੀ
ਸਾਰੇ
ਬਿਲਕੁਲ ਸਹੀ ਗੱਲ ਆ, ਜਮਾਂ ਸਹੀ ਗੱਲ ਆ।
ਬੈਠੇ ਨੇ।
ਯੂਪੀ ਬਿਹਾਰ ਦੇ ਹੀ ਆ ਇਹ ਬਾਲੇ ਤਾਂ,
ਹਾਂ
ਆਪਣੇ ਸ਼ਰਮ ਦੇ ਮਾਰੇ ਮੰਗਦੇ ਨਹੀਂ ਹੈਗੇ।
ਆਪਣੇ ਤਾਂ ਮੰਗਦੇ ਹੀ ਨਹੀਂ, ਆਪਣੇ punjabi ਤਾਂ ਮੰਗਦਾ ਹੀ ਨਹੀਂ ਜਲਦੀ।
ਇਹ ਇਕੱਠੇ ਅਸੀਂ ਇਹੋ ਜਿਹੇ ਫੜੇ ਨੇ, ਤਿੰਨ ਤਿੰਨ ਕੋਠੀਆਂ ਨੇ ਭਿਖਾਰੀਆਂ ਦੀਆਂ।
ਹੈਗੀਆਂ ਹੀ ਹੈਗੀਆਂ, ਕਿਰਾਏ ਨੀ ਦਿੱਤੀਆਂ ਨਾਲੇ,
ਹੁਣ ਮੁੰਬਈ 'ਚ ਤੁਸੀਂ ਖਬਰ ਦੇਖੀ ਹੋਣੀ, ਇਸ ਸਮੇਂ ਵਰਲਡ ਲੈਵਲ ਤੇ ਖਬਰ ਚੱਲ ਰਹੀ ਹੈ, ਭਿਖਾਰੀ ਫੜਿਆ ਜਿਹਨੇ 18,000 ਭਿਖਾਰੀ ਕਮਿਸ਼ਨ ਤੇ ਰੱਖੇ ਹੋਏ ਸੀ, 30% ਕਮਿਸ਼ਨ ਲੈਂਦਾ ਸੀ, 460 ਕਰੋੜ ਰੁਪਈਆ ਫੜਿਆ ਉਹ ਤੋਂ।
ਪਤਾ ਹੀ ਹੈ ਜੀ।
ਵਾਹਿਗੁਰੂ ਜੀ, ਵੀਰਵਾਰ ਨੂੰ ਆਓ, ਵੀਰਵਾਰ ਨੂੰ ਤੁਹਾਡੇ ਤੋਂ ਲੰਘਿਆ ਨਹੀਂ ਜਾਣਾ, ਇੰਨੇ ਬੈਠੇ ਹੋਣਗੇ।
ਇਹਨਾਂ ਦਾ ਮਸਲਾ ਹੱਲ।
ਜੇ ਉਧਰ ਜਾਓਗੇ
ਉਹ ਜਾਣਦਾ ਇਹਨੂੰ? ਇਹਨੂੰ ਜਾਣਦਾ?
ਨਾ ਜੀ,
ਸਟੈਂਡ ਵਾਲੀ ਸਾਈਡ ਜਾਓ, ਸਟੈਂਡ ਕੰਨੀ ਬਹੁਤ ਹੁੰਦੇ ਆ।
ਇਹ ਉਧਰ ਰਹਿੰਦਾ ਹੈਗਾ ਜੀ ਫਰੀਦਪੁਰ ਰੋਡ ਤੇ।
ਕੀ ਨਾਮ ਹੈ ਇਹਦਾ ਪਤਾ?
ਨਾਂ ਦਾ ਨਹੀਂ ਪਤਾ ਹੈਗਾ ਜੀ, ਇਹ ਰਹਿੰਦਾ ਫਰੀਦਪੁਰ ਰੋਡ ਤੇ।
ਇਹਦੇ ਘਰ ਵਾਲਾ ਕੀ ਕਰਦਾ?
ਪਤਾ ਨਹੀਂ ਜੀ, ਘਰ ਵਾਲਾ ਬਾਰੇ ਨਹੀਂ ਰਹਿੰਦਾ ਉਧਰ ਹੈ ਜੀ ਇਹ।
ਕਿੱਥੇ ਰਹਿੰਦੀ ਹੈ? ਕਿਰਾਏ ਤੇ ਰਹਿੰਦੀ ਆ?
ਨਹੀਂ ਜੀ, ਉਧਰ ਝੋਪੜੀਆਂ ਪਾਏ ਹੋਏ ਆ ਇਹਨਾਂ ਨੇ ਫਰੀਦਪੁਰ ਰੋਡ ਤੇ।
ਉਹ ਵੀ ਗੈਰ ਕਾਨੂੰਨੀ ਕਬਜ਼ੇ ਕਰਕੇ ਪਾਈਆਂ ਹੋਈਆਂ ਨੇ ਹਨਾ ਸਰਕਾਰੀ ਜਗ੍ਹਾ ਤੇ।
ਹਾਂਜੀ, ਸਰਕਾਰੀ ਜਗ੍ਹਾ ਤੇ ਹੀ ਹੈਗਾ।
ਉਹ ਵੀ ਪੰਜਾਬ ਤੇ ਉਹ ਵੀ ਨਹੀਂ ਦਿੰਦੇ। ਉਰੇ ਕੋਈ punjabi ਰੇਹੜੀ ਲਾ ਲਵੇ, ਉਹ ਜਦੀ ਆ ਜਾਂਦੇ ਨੇ ਕਮੇਟੀ ਵਾਲੇ, ਮਿੰਟਾਂ 'ਚ ਚੁਕਾਉਣ ਆ ਜਾਂਦੇ।
ਉਦੋਂ ਤਾਂ ਬਹੁਤ ਮਿੰਟਾਂ 'ਚ ਆ ਜਾਂਦੇ ਆ।
ਇਹ ਪੱਕੀਆਂ ਪਾਈ ਬੈਠੇ ਨੇ, ਇਹਨਾਂ ਨੂੰ ਕੋਈ ਕੋਈ ਕਹਿੰਦਾ ਨਹੀਂ।
ਇਹ ਤਾਂ ਕਹਿ ਤੇ punjab ਹੀ ਸਾਡਾ।
ਵੀਰਵਾਰ ਨੂੰ ਪੂਰਾ ਭਾਜੀ ਕਬੀਲਾ ਆਉਂਦਾ ਇੱਥੇ, ਪੂਰਾ ਕਬੀਲਾ ਆਉਂਦਾ ਵੀਰਵਾਰ ਨੂੰ ਇੱਥੇ।
ਬਾਬਾ ਦਾ ਹੈਗਾ ਜੀ,
ਤੁਸੀਂ ਦੇਖੋ, 35 ਜਣੇ ਤੇ
ਤੁਸੀਂ ਵੀਰਵਾਰ ਨੂੰ ਆਓ,
ਕੋਈ ਨਹੀਂ ਕਰਾਂਗੇ
ਲਾਈਨ 'ਚ ਬਣਾਈ ਬੈਠੀਆਂ ਹੁੰਦੀਆਂ।
ਵੀਰਵਾਰ ਨੂੰ ਆ ਕੇ ਵੇਖੋ, ਅੱਗੇ ਪਿੱਛੇ ਵੀ ਆਓ ਤੁਸੀਂ।
ਜੀ, ਗੁਰੂ ਮਹਾਰਾਜ ਨੇ ਸੇਵਾ ਲਾਈ ਆ, ਬਾਬਾ
ਅੱਜ ਵੀ ਰੇਟ ਮਾਰੀ ਆ, ਫੇਰ ਮਾਰੋ,
ਅਜੇ ਕਿਹੜਾ
ਫਰੀਦ ਜੀ ਦੀ ਕਿਰਪਾ ਨਾਲ ਲੱਗੇ ਰਹਾਂਗੇ। ਹਟਾ ਕੇ ਆ ਜਿੱਧਰ ਵੀ ਲੱਗਦੇ ਆ ਅਸੀਂ ਹਟਾ ਕੇ ਫੇਰ ਸਾਹ ਲੈਂਦੇ ਆ।
ਮੈਂ ਹਟਾਓ ਜੀ ਇੱਥੇ, ਹਟਾਓ ਤੇ ਨਹੀਂ ਹਟਦੇ।
ਬਹੁਤ ਜ਼ਿਆਦੇ ਆ।
ਹੁਣ ਦੱਸ, ਤੇਰੇ ਕੋਲ ਤਿੰਨ ਰਸਤੇ ਨੇ, ਤੂੰ ਲੇਡੀ ਆ, ਕਿਉਂਕਿ ਪਹਿਲੀ ਵਾਰ ਅਸੀਂ ਵਾਰਨਿੰਗ ਦਿੰਦੇ ਆ।
20-25 ਤੰਬੂ ਹੈ ਜੀ ਉੱਥੇ ਦੇ ਇਹਨਾਂ ਦੇ।
ਜਾਂ ਤਾਂ ਉਰੋਂ ਚੁੱਪ ਕਰਕੇ ਆਪਣੇ ਪਤੀ ਨਾਲ ਗੱਲ ਕਰਾ ਦੇ, ਰਾਜਸਥਾਨ ਚਲੇ ਜਾਓ, ਉਰੇ ਆ ਗੰਦ ਨਹੀਂ ਪਾਉਣਾ ਹੈਗਾ।
नहीं,
ਮਿਹਨਤ ਕਰਨ ਵਾਲੇ ਜਿਹੜੇ ਬੰਦੇ ਨੇ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਆ, ਉਹ ਮਿਹਨਤ ਕਰ ਸਕਦੇ ਨੇ ਉਰੇ। ਜੇ ਆਹ ਕੰਮ ਕਰਨਾ ਉਰੇ ਛੱਡ ਕੇ ਚੱਲ ਜਾਓ। ਦੂਜੀ ਗੱਲ, ਤੈਨੂੰ ਸੰਸਥਾ 'ਚ ਭੇਜ ਦਿੰਦੇ ਆ ਜੇ ਤੁਹਾਡੇ ਕੋਲ ਨਹੀਂ ਹੈਗਾ, ਜੇ ਤੁਹਾਡੇ ਕੋਲ ਗੁਜ਼ਾਰੇ ਲਈ ਪੈਸਾ ਨਹੀਂ ਹੈਗਾ, ਤੁਹਾਨੂੰ ਆਸ਼ਰਮ ਲੈ ਚੱਲਦੇ ਹਾਂ ਅਸੀਂ। ਹੁਣ ਤੁਹਾਨੂੰ punjab ਦੇ ਗੱਲ ਪੈ ਤਾਂ ਗਏ, ਤੁਹਾਨੂੰ ਚੰਗੀ ਤਰ੍ਹਾਂ ਸੇਵਾ ਕਰ ਲੈਂਦੇ ਹਾਂ ਤੁਹਾਡੀ ਅਸੀਂ, ਤੁਹਾਡੀਆਂ ਲੱਤਾਂ ਵੀ ਘੁੱਟਾਂਗੇ ਉੱਥੇ ਲਿਜਾ ਕੇ ਨਾਲੇ ਚੰਗੀ ਤਰ੍ਹਾਂ, ਨਾਲੇ ਜਾਂ ਫਿਰ ਤੈਨੂੰ ਪੁਲਿਸ ਕੋਲ ਫੜਾ ਦਿੰਦੇ ਹਾਂ।
नहीं आएंगे अंकल अब से। हाँ सही।
ਬੋਲ ਕੀ ਕਰੀਏ
नहीं, ऐसे तो जा रहे हैं, अब नहीं आएंगे।
ਜੇ ਅੱਜ ਤੋਂ ਬਾਅਦ ਦਿਖ ਗਈ?
मैं देख के
ਵੀਰੇ ਤੁਹਾਡੀ ਦੁਕਾਨ ਆ ਇਹ? ਤੁਸੀਂ ਮੇਰਾ ਨੰਬਰ ਲੈ ਲਓ, 8558836736। ਜੇ ਦੁਬਾਰੇ ਇਹ ਲੇਡੀ ਦੇਖ ਗਈ, ਮੈਨੂੰ ਫੋਟੋ ਖਿੱਚ ਕੇ ਭੇਜ ਦਿਓ ਇਹਦੀ, ਫਿਰ ਮੈਂ ਜਾਣਾ ਤੇਰੇ ਸਾਰੀਆਂ ਵੀਰੇ ਹਟਾ ਦਾਂਗੇ। ਪਤਾ ਕੀ, ਇਹ ਪੌੜੀ ਬਾਈ ਸਟੈਪ ਬਾਈ ਸਟੈਪ ਚੜਾਂਗੇ। ਅੱਜ ਆਏ ਅਸੀਂ, ਲਗਾਤਾਰ ਆਵਾਂਗੇ ਜੀ।
ਬਾਕੀ ਜੀ ਇਹ ਕੋਈ ਵੀ ਆਵੇ ਠੀਕ ਨਾ, ਕੋਈ ਨਹੀਂ ਬਹਿਣ ਦੋ ਇੱਥੇ, ਕੋਈ ਵੀ ਨਾ ਬਹਿਣ ਦੋ।
85588। ਤੈਨੂੰ ਪਹਿਲੀ ਵਾਰ ਲੇਡੀ ਕਰਕੇ ਛੱਡ ਰਹੀ ਆ, ਤੂੰ ਹਾਲਾਂਕਿ 420 ਕਰ ਰਹੀ ਆ, ਤੂੰ ਕਹਿੰਦੀ ਆ ਮੈਨੂੰ ਨਾਮ ਨਹੀਂ ਪਤਾ ਉਰੇ।
ਤੁਹਾਨੂੰ ਨਾਲ ਦੀ ਨਾਲ ਫੋਟੋ ਖਿੱਚ ਕੇ ਪਾਉਣਗੇ।
ਨਾਮ ਤਾਂ ਤੈਨੂੰ ਤੇਰੇ ਦੋ ਥੱਪੜੇ ਪੈ ਜਾਣ ਹੁਣੇ, ਤੈਨੂੰ ਨਾਮ ਤੇਰੇ ਦਾਦੇ ਨਾਨਿਆਂ ਦਾ ਵੀ ਯਾਦ ਆ ਜਾਊਗਾ।
85588 36736।
36736 ਜੀ। ਉਰੇ ਦੋ ਬੀਬੀਆਂ ਬੁਲਾ ਕੇ ਨਾ ਤੇਰੇ ਥੱਪੜੇ ਲਵਾ ਦਈਏ, ਤੈਨੂੰ ਤੇਰੇ ਦਾਦੇ ਨਾਨਿਆਂ ਦਾ ਖਾਨਦਾਨ ਦਾ ਨਾਮ ਯਾਦ ਆ ਜਾਊਗਾ।
ਤੋਰੇ ਬੇਵਕੂਫ ਪੰਜਾਬੀਆਂ ਨੂੰ ਤਾਂ ਬੇਵਕੂਫ ਹੀ ਸਮਝਦੇ ਤੁਸੀਂ ਵੀ ਝੱਲੇ ਨੇ, ਪੈਸੇ ਦੇਈ ਜਾਂਦੇ ਨੇ, ਲਈ ਜਾਓ।
हमको पता होता तो मैं बता देती नहीं।
ਕਰਦੇ ਆ ਬਾਪੂ ਜੀ, ਹੁਣ ਮਹਾਰਾਜ ਕਿਰਪਾ ਕਰਨ ਕਰਾਂਗੇ ਸਫਾਈ ਜੀ।
ਆ ਜਾ ਬਸ।
ਹੁਣ ਦੱਸ ਉਧਰ ਕੈਮਰੇ 'ਚ ਕਹਿ ਦੇ, ਕਹਿ ਵੀ ਮੈਂ ਅੱਜ ਤੋਂ ਬਾਅਦ ਭੀਖ ਨਹੀਂ ਮੰਗੂਗੀ, ਜੇ ਮੈਂ ਮੰਗੂਗੀ ਅਗਲੀ ਵਾਰ ਜੋ ਮਰਜ਼ੀ ਕਾਰਵਾਈ ਕਰ ਲਿਓ, ਉਧਰ ਦੇਖ ਕੇ ਕਹਿ ਦੇ।
ਨਾਲੇ ਆਪਦੇ ਸਟਾਫ ਨੂੰ ਵੀ ਕਹਿ ਦੀ ਮਾੜਾ ਜਿਹਾ,
नहीं आएंगी मैं आज से, आएंगी नहीं कब से।
ਮਿਹਨਤ ਕਰੋ
ਜੇ ਆਊਗੀ ਫੇਰ ਮਿਹਨਤ
ਨਾਲੇ ਆਪਦੇ
नहीं आएंगे।
ਕਰੂੰਗੀ ਕਿ ਮਿਹਨਤ ਕਰੇਂਗੀ ਮਿਹਨਤ?
हाँ, मेहनत करेंगे, हाँ मेहनत करें।
ਜੇ ਨਹੀਂ ਕਰਨੀ ਤਾਂ ਆਪਣਾ ਰਾਜਸਥਾਨ ਚੱਲ ਜਾਓ,
हाँ, सही बात है।
ਇਹਨਾਂ ਦਾ ਸਟਾਫ ਹੋਰ ਵੀ ਹੈਗਾ ਜੀ, ਇਹਨਾਂ ਨੂੰ ਆਪਦੇ ਦੂਜੇ ਬੰਦਿਆਂ ਨੂੰ ਵੀ ਕਹੋ ਮਾੜਾ ਜਿਹਾ, ਉਹਨਾਂ ਨੂੰ ਵੀ ਕਹਿ ਦਿਓ।
ਭਿਖਾਰੀਆਂ ਦੀ ਕੋਈ ਥਾਂ ਨਹੀਂ ਹੈ ਜੀ। ਆਪਣੇ ਨਾਲਦਿਆਂ ਨੂੰ ਵੀ ਕਹਿ ਦੀ, ਕਹਿ ਉਰੇ ਸੇਵਾ ਸ਼ੁਰੂ ਹੋ ਗਈ ਹੈ, ਫੇਰ ਨਾ ਕਿਉਂ ਮੁੜ ਕੇ ਫਿਰ ਨੱਕ ਰਗੜਦੇ ਹੁੰਦੇ ਨੇ।
हाँ, सही बात।
ਮੁੜ ਕੇ ਦੂਜੇ ਭੱਜੇ ਆਉਣਗੇ, ਉਹਨਾਂ ਨੂੰ ਦੱਸਿਆ ਨਹੀਂ ਮੈਂ।
ਸਾਡਾ ਅਸੂਲ ਹੈ ਜੀ, ਅਸੀਂ ਇੱਕ ਵਾਰ ਵਾਰਨਿੰਗ ਦੇ ਦਿੰਦੇ ਆ, ਤਾਂ ਹੀ ਆ ਵੀਰ ਨੂੰ ਚੱਲ
ਆ ਵੇਖ ਲਾ ਹੁਣ।
ਆਹ ਨੰਬਰ ਆ, ਕਾਲ ਆ ਗਈ ਤੁਹਾਡੇ ਕੋਲ ਭਾਜੀ?
ਨਹੀਂ ਹਜੇ ਬੰਦ ਆ, WhatsApp ਤੇ ਆ ਜੂਗੀ।
ਅੱਛਾ, WhatsApp ਤੇ ਆ ਰਹੀ, ਠੀਕ ਆ ਭਾਜੀ।
ਤੇ ਤੁਸੀਂ ਵੀਰੇ ਇੰਨੀ ਕੁ ਸੇਵਾ ਨਿਭਾ ਦਿਓ, ਤੇ ਅਸੀਂ ਲੁਧਿਆਣੇ ਤੋਂ ਆਉਣਾ, ਕੋਈ ਨਹੀਂ ਆਵਾਂਗੇ ਜ਼ਰੂਰ
ਮੈਂ ਕਹਿੰਦਾ ਟੈਨਸ਼ਨ ਨਾ ਲਓ ਜੀ। ਅੱਗੇ ਨਾ ਅੱਗੇ ਬਹੁਤ ਹਟਾਏ ਸੀ, ਅੱਗੇ ਹੁਣ ਫੇਰ ਆਉਣ ਲੱਗ ਗਏ ਇਹ ਭਾਜੀ।
ਵੀਰੇ, ਹੁਣ ਨਹੀਂ ਆਉਣਗੇ, ਇੰਨਾ ਵਾਅਦਾ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਵੀ ਜਿੱਥੇ ਹਟਾ ਤੇ ਦੁਬਾਰੇ ਨਹੀਂ ਆਉਣਗੇ।
ਵੀਰਵਾਰ ਬਹੁਤ ਜ਼ਿਆਦਾ ਆਉਂਦੇ ਆ। ਹਾਂ, ਇਹ ਤਾਂ ਗੱਲ ਹੈਗੀ ਆ।
ਜੇ ਆਊਗੀ ਇਹ ਤੁਸੀਂ ਆਪਣੇ ਆਪ ਦੇਖ ਲਿਓ ਕੀ ਹਾਲ ਹੁੰਦਾ ਇਹਨਾਂ ਦਾ।
ਫੋਟੋ ਖਿੱਚ ਕੇ ਤੁਹਾਨੂੰ ਪਾ ਦੇਣੀ ਨਾਲ ਦੀ ਨਾਲ ਆਪਾਂ ਭਾਜੀ,
ਹਾਂ, ਕੋਈ ਵੀ ਭਿਖਾਰੀ ਹੋਵੇ ਫੋਟੋ ਖਿੱਚ ਕੇ ਜਦੀ ਭੇਜ ਦਿਓ, ਜਦੀ ਕਾਰਵਾਈ ਹੋਊਗੀ।
ਫੋਟੋ ਖਿੱਚ ਕੇ ਪਾ ਹੀ ਦੇਣੀ ਬਸ। ਹਾਂ, ਗੱਲ ਸਹੀ ਹੈ ਜੀ।
ਜਦੋਂ ਗੱਡੀਆਂ ਆਪਣੀਆਂ ਉਧਰਲੇ ਰੋਡ ਤੇ ਰੋਕਦੀਆਂ ਬਾਹਰਲੇ ਤੇ, ਉੱਥੇ ਵੀ ਘੱਟੋ ਘੱਟ 5-5 6-6 ਆਣੀਆਂ।
ਹਾਂ,
ਅਸੀਂ ਬਹੁਤ ਬਹੁਤ ਸਾਨੂੰ ਸ਼ਿਕਾਇਤਾਂ ਆ ਰਹੀਆਂ ਨੇ ਬਹੁਤ ਜੀ, ਤੁਹਾਨੂੰ ਦੱਸ ਨਹੀਂ ਸਕਦੇ, ਮੋਬਾਈਲ ਭਰਿਆ ਪਿਆ ਉਰੇ ਦਾ।
ਜਿਹੜੀ ਗੱਡੀ ਆਉਂਦੀ ਉਹਦੇ ਮੂਹਰੇ ਹੱਥ ਕਰ ਲੈਂਦੇ ਆ, ਜਿਹਦੀ ਗੱਡੀ ਆਉਂਦੀ ਉਸੇ ਮੂਹਰੇ ਹੱਥ ਕਰ ਲੈਂਦੇ ਆ।
ਇੱਕ ਥੋੜ੍ਹਾ ਦੂਰ ਕਰਕੇ ਅੱਜ ਚਲੋ ਅਸੀਂ ਸੁੱਖਣਵਾਲ ਉਹ ਮੁੰਡੇ ਜਿਹੜਾ ਕਤਲ ਹੋਇਆ ਉਹ ਕੇਸ 'ਚ ਆਏ ਸੀਗੇ, ਤਾਂ ਅਸੀਂ ਇੱਧਰ ਕਵਰੇਜ ਆ, ਪਰ ਹੁਣ ਲਗਾਤਾਰ ਆਵਾਂਗੇ ਜੀ, ਇਹ ਵਾਅਦਾ ਗਾ।
ਹਾਂਜੀ ਹਾਂਜੀ ਜੀ, ਜ਼ਰੂਰ ਆਓ।
ਤੇ ਤੁਸੀਂ ਮਾੜਾ ਸਾਥ ਦਿਓ ਸਾਨੂੰ, ਲੋਕਲ ਦਾ ਸਾਥ।
ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੈ ਨਾ? ਇੰਸਟਾਗ੍ਰਾਮ ਤੇ ਪੇਜ ਬਣਿਆ ਹੈ ਨਾ ਆਪਣਾ?
ਹਾਂ, ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ ਸਾਰੇ ਪਾਸੇ ਆ ਬਾਈ।
ਠੀਕ ਆ ਭਾਜੀ।
ਇੰਨਾ ਕੁ ਤੁਹਾਡਾ ਸਾਥ ਚਾਹੀਦਾ ਵੀ ਸਾਨੂੰ ਬਸ ਜੇ ਚੋਰੀ ਖਿੱਚ ਕੇ ਭੇਜ ਦਿਓ, ਤੁਹਾਡੀ ਬਹਿਸ ਕਰਨ ਦੀ ਲੋੜ ਨਹੀਂ ਇਹਨਾਂ ਨਾਲ, ਕੋਈ ਕਰਨੀ, ਬਸ ਫੋਟੋ ਖਿੱਚ ਕੇ ਸਾਨੂੰ ਭੇਜ ਦਿਓ।
ਫੋਟੋ ਪਾਤਾ, ਫੋਟੋ ਖਿੱਚ ਕੇ। ਚੋਰੀ ਨਹੀਂ, ਨਹੀਂ, ਆਪਾਂ ਨੂੰ ਤਾਂ ਡਰ ਆ ਜੀ ਇਹਨਾਂ ਦਾ।
ਤੁਸੀਂ ਨੰਬਰ ਦੇ ਦਿਓ ਆਦਾ ਵਾਹਿਗੁਰੂ, ਨੰਬਰ ਦਿਓ ਸਾਨੂੰ ਤੇ ਅਸੀਂ ਆਪੇ ਜਿੱਧਰ ਜਿੱਧਰ ਬੈਠੇ ਸ਼ੌਪ ਤੇ
ਧੰਨਵਾਦ ਜੀ। ਦੇਤਾ ਜੀ, ਦੇਤਾ, ਬਸ ਦੇਤਾ। ਸੋ ਸੰਗਤ ਜੀ ਬੇਨਤੀ ਆ, ਤੁਸੀਂ ਦੇਖ ਲਓ ਵੀ ਹਰ ਪਾਸੇ ਇਹਨਾਂ ਨੇ ਕੀ ਹਾਲਾਤ ਕਰਤੇ ਨੇ। ਜਿਵੇਂ ਮੈਂ ਪਹਿਲਾਂ ਗੱਲ ਕਹਿਣਾ ਹੁੰਦਾ, ਵਾਰ-ਵਾਰ ਫੇਰ ਉਹੀ ਬੇਨਤੀ ਕਰਦਾ, ਜੇ ਤੁਹਾਨੂੰ ਗੁਰੂ ਮਹਾਰਾਜ ਨੇ ਇਸ ਕਾਬਲ ਬਣਾਇਆ ਕਿ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਤਾਂ ਪਹਿਲਾਂ ਆਪਣੇ ਗਰੀਬ ਰਿਸ਼ਤੇਦਾਰਾਂ ਦੀ ਮਦਦ ਕਰੋ। ਉਹ ਤੋਂ ਬਾਅਦ ਤੁਹਾਡੇ ਆਂਢ ਗੁਆਂਢ 'ਚ ਕੋਈ ਗਰੀਬ ਆ ਉਹਦੀ ਮਦਦ ਕਰੋ, ਕਿਸੇ ਬੱਚੇ ਦੀ ਫੀਸ ਭਰਨੇ ਵਾਲੀ ਉਹਦੀ ਫੀਸ ਭਰੋ, ਕਿਸੇ ਕੁੜੀ ਦਾ ਵਿਆਹ ਕਰਨ ਵਾਲਾ ਉਹਦੀ ਮਦਦ ਕਰ ਦਿਓ। ਇਹਨਾਂ ਦੀ ਮਦਦ ਤਾਂ ਤੁਹਾਨੂੰ ਜੇ ਤੁਸੀਂ ਦੇਖਣਾ ਵੀ ਤੁਹਾਡੀ ਮਦਦ ਕਿੱਥੇ ਖਰਚ ਹੁੰਦੀ ਆ, ਸ਼ਾਮ ਨੂੰ ਠੇਕਿਆਂ ਤੇ ਮੀਟ ਦੀਆਂ ਦੁਕਾਨਾਂ ਤੇ ਦੇਖ ਲਿਓ ਵੀ ਤੁਹਾਡੀ ਨੇਕ ਕਮਾਈ ਕਿੱਥੇ ਖਰਚਦੇ ਨੇ ਇਹ। ਉਹ ਆਪਾਂ ਇਹਨਾਂ ਨੂੰ ਦਾਨ ਦੇ ਕੇ ਨਾ, ਜਿਵੇਂ ਗੁਰਬਾਣੀ 'ਚ ਵੀ ਫਰਮਾਨਾ ਉਹੀ ਕਿਹਾ ਜਾਂਦਾ ਵੀ ਜੇ ਆਪਾਂ ਗੁਰਬਾਣੀ ਦੀ ਮੰਨੀਏ ਤਾਂ ਆਪਾਂ ਇਹ ਕੰਮ ਹੀ ਨਾ ਕਰੀਏ, ਗੁਰਬਾਣੀ ਤੋਂ ਆਪਾਂ ਸੇਧ ਲੈ ਕੇ ਚੱਲੀਏ, ਅਜਿਹੇ ਲੋਕਾਂ ਦੀ ਨਾ ਮਦਦ ਕਰੀਏ, ਦਾਨ ਵੀ ਅਕਲ ਨਾਲੇ ਕਰੀਏ, ਆਪਣੇ ਪਹਿਲਾਂ ਭੈਣ ਭਾਈਆਂ ਦੀ ਮਦਦ ਕਰੀਏ। ਕਹਿੰਦੇ ਨੇ ਪਹਿਲਾਂ ਆਪਣਾ ਘਰ ਸਵਾਰੋ, ਜੇ ਫੇਰ ਤੁਹਾਡੇ ਕੋਲ ਵਾਧੂ ਕੋ ਬਚਦਾ ਫੇਰ ਆਪਾਂ ਬਾਹਰਲਿਆਂ ਦੀ ਮਦਦ ਕਰ ਸਕਦੇ ਹਾਂ। ਸੋ ਇਹੀ ਬੇਨਤੀਆਂ ਨੇ ਜੀ, ਇਹਨਾਂ ਨੂੰ ਭੀਖ ਦੇ ਕੇ ਨਾ ਪਾਪਾਂ ਦੇ ਭਾਗੀਦਾਰ ਬਣੀਏ, ਸਹੀ ਜਗ੍ਹਾ ਤੇ ਦਾਨ ਲਾਓ ਜੇ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।